ਮਰਦਾਬਾ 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 ਪੁਜਿਆ ਡੋਲਾ ਮਰਦਾਬਾ ਮਰਦਾਬਾ ਮੁਕਾਬਲ ਸਰਪੰਚ ਮਦਰੀ ਮਰਦਾਬਾ ਮਰਦਾਬਾ ਮੁਕਾਬਲ ਬੀਆਰਟੀ ਚੇਅਰਮੈਨ ਮਰਦਾਬਾ ਮਰਦਾਬਾ ਮੇਰਾ ਨਾਮ ਸੁਵਿੰਦਰ ਸਿੰਘ ਸੈਕਟਰੀ ਪੰਜਾਬ ਰੋਡ ਵਿੱਚ ਪੜਾਵਾ ਬੀਆਰਟੀ ਦੇ ਕੰਟਰੈਕਟ ਵਰਕ ਜਿਹੜਾ ਡੀਪੋ ਕੋਲ ਲੱਗਿਆ ਹਾਂਜੀ ਕੀ ਮਸਲਾ ਜੀ ਪੂਰਾ ਇਹ ਦੇਖੋ ਜੀ ਮਸਲਾ ਅੱਜ ਅਸੀਂ ਬਸ ਸਟੈਂਡ ਬੰਦ ਕੀਤਾਗਾ 5:00 ਤੇ 9 ਦੇ 9 ਤੀ ਤੱਕ ਅੱਜ 10 ਤੋਂ 12 ਵਜੇ ਤੱਕ 2 ਘੰਟੇ ਲਈ ਬੰਦ ਕੀਤੇ ਜਾਣੇ ਨੇ ਇਹ ਦਾ ਮੁੱਖ ਕਾਰਨ ਹੈ ਅੱਜ ਲਗਭਗ 17 ਤਰੀਕ ਹੋ ਗਈ ਪਰ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਸਨ ਕਹਾਣੇ ਸਾਡੀਆਂ ਹਜੇ ਤੱਕ ਨਹੀਂ ਆਈਆਂ ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਨੇ ਦੱਸਿਆ ਕਿਹਾ ਵੀ ਰੈਂਕ ਕਰਕੇ ਸਾਨੂੰ ਸਰਕਾਰ ਵੱਲੋਂ ਜਿਹੜਾ ਆਧਾਰ ਕਾਰਡ ਦਾ ਪੈਸਾ ਹੈਗਾ ਵੀ ਉਹ ਅਜੇ ਤੱਕ ਰੀਲੀਜ਼ ਨਹੀਂ ਹੋਇਆ ਵੀ ਜਦੋਂ ਰੀਲੀਜ਼ ਹੋਊਗਾ ਅਸੀਂ ਤੁਹਾਡੇ ਖਾਤੇ ਵਿੱਚ ਤਨਖਾਹ ਪਾ ਦੇਵਾਂਗੇ ਪਰ ਇੱਥੇ ਗੱਲ ਇਹ ਹੈ ਅੱਜ 17 ਤਰੀਕ ਹੋ ਗਈ ਲਗਭਗ 6 ਮਹੀਨਾ ਜਿਹੜਾ ਮਹੀਨਾ ਉਹ ਵੀ ਖਤਮ ਹੋਣ ਤੇ ਜਾ ਰਿਹਾ ਹੈਗਾ ਸਿਰਫ 10 12 ਦਿਨ ਬਾਕੀ ਆਗੇ ਪਰ ਸਾਡੇ ਜਿਹੜੇ ਮੁਲਾਜ਼ਮ ਨੇ ਜਾਂ ਸਾਡੇ ਵਰਕਰ ਨੇ ਕਿਸੇ ਨੇ ਆਪਣੇ ਘਰ ਦੀ ਕਮੀਲਦ ਕਿਵੇਂ ਚਲਾਉਣੀ ਆ ਕਿਸ ਨੇ ਕਿਵੇਂ ਚਲਾਉਣੀ ਆ ਤਾਂ ਕਰਕੇ ਸਾਰਾ ਦਾ ਔਖਾ ਹੋ ਗਿਆ ਜਿਸ ਕਰਕੇ ਉਹ ਤਰਖਾਹ ਵਾਲੇ ਮੁੱਦੇ ਕਰਕੇ ਸੀ ਅੱਜ ਜਿਹੜਾ ਬੱਸ ਸਟੈਂਡ ਉਹ 10 ਤੋਂ 12 ਵਜੇ ਤੱਕ ਬੰਦ ਕੀਤਾ ਜੇ ਤਰਖਾਹ ਨਾ ਪਈਆਂ ਅੱਗੇ ਕੀ ਪ੍ਰੋਗਰਾਮ ਜੇ ਤਰਖਾਹ ਨਾ ਪਈਆਂ ਅੱਜ ਸਾਡਾ 17 ਤਰੀਕ ਨੂੰ 2 ਘੰਟੇ ਬੱਸ ਸਟੈਂਡ ਦਾ ਬੰਦ ਹੈ ਜੇਕਰ ਫਿਰ ਵੀ ਅੱਜ ਜਾਂ ਕੱਲ੍ਹ ਸਾਡੀ ਤਰਖਾਹ ਨਹੀਂ ਪੈਂਦੀ ਤਾਂ ਅਸੀਂ 19 ਤਰੀਕ ਨੂੰ ਪਹਿਲੇ ਟਾਈਮ ਤੋਂ ਲੈ ਕੇ ਅਸੀਂ ਡੀਪੂ ਆ ਜਿਹੜੇ ਸਾਡੇ ਉਹ ਅਸੀਂ ਬੰਦ ਕਰਾਂਗੇ ਜੇਕਰ ਫਿਰ ਵੀ ਸਰਕਾਰ ਨੇ ਸਾਡੀ ਤਰਖਾਹ ਨਹੀਂ ਪਾਈ ਤਾਂ ਅਸੀਂ ਕੁਝ ਜਮੂ ਸੈਂਟਰ ਵਾਡੀਬੋਲੀ ਕਿਉਂ ਪ੍ਰੋਗਰਾਮ ਜਿਹੜੇ ਅਸੀਂ ਉਹ ਕਰ ਰਹੇ ਮੇਰਾ ਨਾਮ ਜਵਾਰ ਸਿੰਘ ਹੈ ਜੀ ਹਾਂ ਜੀ ਕੀ ਮਸਲਾ ਜੀ ਪੂਰਾ ਦੱਸੋ ਮਸਲਾ ਵੀਰ ਜੀ ਇਹ ਹੈ ਅੱਜ 17 ਤਰੀਕ ਹੋ ਗਈ ਛੇਨੇ ਵੀ ਨਹੀਂ ਪਰ ਮਈ 2025 ਦੀ ਜਿਹੜੀ ਤਨਖਾਹ ਹੈ ਹੁਣ ਤੱਕ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ ਤੇ ਇਸ ਦੇ ਰੋਸ ਵਜੋਂ ਅਸਸੀ ਚੇਤਾਵਨੀ ਦੇ ਤੌਰ ਤੇ ਜਿਹੜਾ 2 ਘੰਟੇ ਹੈ ਉਹ ਠੀਕੂ ਦਾ ਗੇਟ ਬੰਦ ਕਰਕੇ ਆਪਦਾ ਰੋਸ ਜ਼ਾਹਰ ਕੀਤਾ ਹੈ ਜੇਕਰ ਪੀਆਰਟੀਸੀ ਮੈਨੇਜਮੈਂਟ ਨੇ ਜਲਦੀ ਸਾਡੀ ਤਰਖਾਹ ਜਾਰੀ ਨਾ ਕੀਤੀਆਂ ਤਾਂ 19 ਤਰੀਕ ਨੂੰ ਅਸੀਂ ਸਵੇਰੇ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ ਕਰਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰਾਂਗੇ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ